ਇਨਫੋਰਮੇਸ਼ਨ ਆਈ ਸੀ ਵੀ ਟੋਟੀਆਂ ਤੋਂ ਜਿਹੜੀ ਜਾਮਾ ਰਾਏ ਜਿਹੜੀ ਰੋਡ ਹੈਗੀ, ਉਹਦੇ ਉੱਪਰ ਇੱਕ ਜਿਹੜਾ ਮੁੰਡਾ ਮੋਟਰਸਾਈਕਲ ਤੇ ਉਹ ਡਿੱਗਿਆ ਪਿਆ ਤੇ ਉਹਦੇ ਗਰਦਨ ਤੇ ਸੱਟ ਹੈਗੀ ਹੈ। ਮੌਕੇ ਤੇ ਹੀ ਐਸਐਚਓ ਸਾਹਿਬ ਗਏ ਤੇ ਐਸਐਚਓ ਦੇ ਨਾਲ ਨਾਲ ਮੈਂ ਵੀ ਉੱਥੇ ਪਹੁੰਚ ਗਿਆ ਸੀ ਤੇ ਜਦ ਉਹਦੇ ਆਇਡੈਂਟੀ ਕਾਰਡ ਅਸੀਂ ਦੇਖਿਆ ਤੇ ਉਹਦਾ ਸੀਗਾ ਸਿਮਰਨਜੀਤ ਸਿੰਘ ਏਲੀਅਸ ਸਿੰਮਾ, ਪੁੱਤਰ ਚਰਨਜੀਤ ਸਿੰਘ ਤੇ ਵਿੱਚ ਭੈੜੇ ਦਾ ਹੈਗਾ ਹੈ, ਉਹ ਗੁਰੂ ਆਪਣਾ ਗੋਬਿੰਦਵਾਲ ਸਾਹਿਬ ਦਾ ਹੀ ਹੈਗਾ। ਇਹਦੇ ਉੱਪਰ ਜਿਹੜੇ ਸਾ ਮੇਰੀ ਸਬ ਡਿਵੀਜ਼ਨ ਦੇ ਵਿੱਚ ਹੁਣ ਸਾਰਾ ਵੈਰੀਫਾਈ ਕਰਨ ਦੇ ਸਾਨੂੰ ਛੇ ਮੁਕੱਦਮੇ ਦੇ ਲੱਭੇ ਹੈਗੇ, ਤੇ ਜਿਹਦੇ ਵਿੱਚ ਇੱਕ ਸੌ ਤੀਹ ਨੰਬਰ ਹੈ ਦੋ ਹਜ਼ਾਰ ਸਤਾਰਾਂ ਦਾ, ਤਿਰਾਸੀ ਨੰਬਰ ਹੈ ਦੋ ਹਜ਼ਾਰ ਵੀਹ ਦਾ, ਛੱਬੀ ਨੰਬਰ ਹੈ ਦੋ ਹਜ਼ਾਰ ਵੀਹ ਦਾ, ਦੋ ਸੌ ਗਿਆਰਾਂ ਨੰਬਰ ਹੈ ਦੋ ਹਜ਼ਾਰ ਦਸ ਦਾ, ਇੱਕ ਸੌ ਸਤਾਈ ਹੈ ਦੋ ਹਜ਼ਾਰ ਬਾਈ ਦਾ ਤੇ ਛਿਹੱਤਰ ਨੰਬਰ ਹੈਗਾ ਦੋ ਹਜ਼ਾਰ ਇੱਕੀ ਦਾ। ਇਹ ਸਾਰੇ ਮੁਕੱਦਮੇ ਚਾਰ ਸੌ ਬਵੰਜਾ, ਤਿੰਨ ਸੌ ਸੱਤ ਦੇ, ਤਿੰਨ ਸੌ ਉਨਾਸੀ ਬੀ ਦੇ, ਪੱਚੀ union ਨਾਟ ਦੇ ਹੈਗੇ ਨੇ। ਹੁਣ ਇਹਦੀ ਜਿਸ ਵੇਲੇ ਆਪਾਂ ਡੈੱਡ ਬੋਡੀ ਦੇ ਕੋਲ ਅਸੀਂ ਦੇਖਿਆ ਗਿਆ ਤੇ ਉੱਥੇ ਇੱਕ ਪਿਸਟਲ ਸੀਗਾ, ਉਹ ਦੇਸੀ ਪਿਸਟਲ ਹੈਗਾ, ਤੇ ਉਹਦੇ ਨਾਲ ਮੈਗਜ਼ੀਨ ਉਹਦਾ ਸੀਗਾ ਜਿਸ 'ਚ ਬੁਲਟ ਸੀਗੀਆਂ ਤੇ ਜੇਬ 'ਚ ਵੀ ਉਹਦੇ ਬੁਲਟ ਸੀਗੀਆਂ। ਨਾਲ ਹੀ ਇੱਕ ਗ੍ਰਾਮ ਜਿਹੜੀ ਹੈਗੀ ਆ ਉਹ ਜਿਹੜੀ ਹੈਰੋਇਨ ਹੈਗੀ ਆ, ਚਿੱਟਾ ਜਿਹਾ ਸੀਗਾ, ਉਹ ਪਿਆ ਹੈਗਾ ਸੀਗਾ। ਓਪੀਅਮ ਹੈਗੀ ਹੈ ਤਿੰਨ ਗ੍ਰਾਮ ਉਹ ਸੀਗੀ, ਛੇ ਸੱਤ ਲਾਈਟਰ ਹੈਗੇ ਨੇ ਤੇ ਨਾਲ ਹੀ ਇੱਕ ਜਿਹੜਾ ਦਸ ਦਾ ਨੋਟ ਹੁੰਦਾ ਜਿਹੜਾ ਰੋਲ ਕਰਕੇ ਕੀਤਾ ਹੁੰਦਾ ਹੈਗਾ, ਇੱਕ ਉਹ ਸੀਗਾ ਜੀ। ਹਾਲੇ ਤੱਕ ਤਾਂ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਡੈੱਡ ਬੋਡੀ ਉਹਦੇ ਉੱਪਰ ਤੇ ਇਹਦੇ ਉੱਪਰ ਅਸੀਂ ਪਰਚਾ ਦੇਵਾਂਗੇ ਵੀ ਜਿਹਦੇ ਵਿੱਚ ਇਲੀਗਲ ਵੈਪਨ ਤੇ ਨਾਲ ਇੱਕ ਪਾਸਪੋਰਟ ਸੀਗਾ। ਪਾਸਪੋਰਟ ਜਿਹੜਾ ਸੀਗਾ ਉਹ ਕਰਨਾਲ ਦਾ ਬਣਿਆ ਹੋਇਆ ਹੈਗਾ ਤੇ ਇੱਕ ਉਹ ਵੈਰੀਫਾਈ ਕਰਾਂਗੇ ਵੀ ਇਹ ਰਹਿਣ ਵਾਲਾ ਇੱਥੇ ਦਾ, ਇਹਨੇ ਆਪਣਾ ਨਾਮ ਵੀ ਚੇਂਜ ਕੀਤਾ ਹੈਗਾ, ਫਾਦਰ ਨੇਮ ਸੇਮ ਹੈਗਾ ਤੇ ਇਹਦਾ ਜਿਹੜਾ ਐਡਰੈਸ ਕਰਨਾਲ ਦਾ ਹੈਗਾ। ਸੋ ਇਹ ਸਾਰਾ ਵੈਰੀਫਾਈ ਕਰਕੇ ਤੇ ਨਾਲ ਅਸੀਂ ਉਸ ਲਈ ਮਿਸਲ 'ਚ ਲੈ ਕੇ ਜਾਵਾਂਗੇ। ਇਹਦੇ ਉੱਪਰ ਆਪਾਂ ਦੋ ਕਾਰਵਾਈਆਂ ਕਰ ਰਹੇ ਹੈਗੇ, ਇੱਕ ਇੱਕ ਸੌ ਚੁਹੱਤਰ ਹੋ ਰਹੀ ਹੈ ਤੇ ਸੈਕੰਡ ਜਿਹੜਾ ਇੱਕ ਐਫ ਆਈ ਆਰ ਲਾਂਚ ਕਰਾਂਗੇ, ਜਿਹਦੇ ਵਿੱਚ ਐਨ ਡੀ ਪੀ ਐਸ ਵੀ ਹੋਏਗਾ, ਪੱਚੀ ਚੁਰੰਜਾ ਉਨਾਹਠ ਵੀ ਹੋਏਗੀ ਤੇ ਨਾਲ ਪਾਸਪੋਰਟ ਐਕਟ ਹੋਏਗਾ ਨਾਲ।
Delhi crime national news, ਨਜ਼ਰ ਸਭ ਪਰ।